हद ਹੁਣੇ ਹੋਈ ਪਈ ਐ ਵੀ ਇੱਕ ਦੂਜੇ ਦੇ ਵਿੱਚ ਵਜਦੇ ਫਿਰਦੇ ਨੇ ਵੀ ਹੁਣ ਕੀ ਕਰਾਂਗੇ ਹੁਣ ਇਧਰੋਂ ਮੈਂ ਕਹਿ ਦਿੰਨਾ ਵੀ ਹੁਣ ਨਹੀਂ ਜਾਂਦੇ ਅਸੀਂ ਤਾਂ ਕੰਮ ਸਿੱਖ ਗਏ ਹੁਣ ਅਸੀਂ ਸਾਈਕਲ ਦੇਖੋ ਸਾਈਕਲ ਪਹਿਲਾਂ ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਡੰਡਾ ਫਿਰ ਕਾਠੀ ਹੁਣ ਤਾਂ ਕੱਲੀ ਕਾਠੀ ਨਹੀਂ ਹੁਣ ਕੱਲੀ ਕਾਠੀ ਨਹੀਂ ਕਾਠੀ ਤਾਂ ਸਿੱਖੀ ਗਏ ਹੁਣ ਤਾਂ ਮੰਗਰ ਸਵਾਰੀ ਬਿਠਾ ਕੇ ਨਾਬੇ ਛੱਡ ਕੇ ਵੀ ਆਉਣ ਲੱਗ ਗਏ ਆਪਾਂ ਕਹਿੰਦਾ ਬਾਈ ਜਦੋਂ ਕੋਈ ਬੈਂਦਾ ਹੋਵੇ ਜਦੋਂ ਕੋਈ ਬੈਨਾ ਹੋਵੇ ਸਾਈਕਲ ਤੇ ਅਗਲਾ ਕਹਿੰਦਾ ਬਾਈ ਮੈਨੂੰ ਖਿੱਚਣਾ ਨਹੀਂ ਆਉਂਦਾ ਬਹਿ ਜਾ ਮੈਂ ਪਿੱਛੇ ਤੂੰ ਮੇਰੇ ਵਾਲਾ ਚਲਾ ਲਾ ਹੁਣ ਆਪਾਂ ਨੂੰ ਖਿੱਚਣਾ ਵੀ ਆ ਗਿਆ ਸੋਇਸ ਕਰਕੇ ਵੀਰੋ ਇਹ ਜਿਹੜੇ ਨਸ਼ੇ ਦੇ ਵਪਾਰੀ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਕੌਣ ਵਾਂਗੂ ਸਿਉਕ ਵਾਂਗੂ ਖਾ ਗਏ ਜਿਨ੍ਹਾਂ ਨੇ ਲੋਕਾਂ ਦੇ ਘਰਾਂ ਚ ਚਿੱਟੇ ਦੇ ਸੱਥਰ ਬਿਛਾਤੇ ਸਾਡੀਆਂ ਲੱਖਾਂ ਤੀਆਂ ਪਹਿਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ ਮੇਰੇ ਵੀਰੋ ਉਹਨਾਂ ਨੂੰ ਸਜ਼ਾ ਤਾਂ ਮਿਲੂਗੀ ਜਿੱਡੇ ਮਰਜ਼ੀ ਵੱਡੇ ਹੋਣ ਜਿੱਡੀਆਂ ਮਰਜ਼ੀ ਸ਼ਿਫਾਰਸ਼ਾਂ ਹੋਣ ਉਹਨਾਂ ਨੂੰ ਸਹਰਾਣਾ ਜਾਂ گارਲਿਕ ਬਰੈਡ ਜਾਂ ਪਾਸਤੇ ਨਹੀਂ ਮਿਲਣਗੇ ਹੁਣ ਹੁਣ ਬੈਂਗੜਾਂ ਦੀ ਤਰੀ ਹੀ ਮਿਲੂਗੀ ਬਾਈ ਜੀ ਹੁਣ ਤਾਂ ਜੋ ਬਣਿਆ ਭਾਈ ਚੁੱਲੇ ਬਣਦੀ ਖਾਣੀ ਪੈਣੀ ਆ ਹੁਣ ਤਾਂ ਜਿਹਨੂੰ ਆਪਾਂ ਕਹਨੇ ਆ ਉੱਥੇ ਜੇਲ੍ਹ ਤਾਂ ਪਤਾ ਹੀ ਐ ਬੈਂਗੜਾਂ ਦੀ ਤਰੀ ਆਲੂਆਂ ਦੀ ਸਬਜੀ ਆਲੂਆਂ ਦੀ ਸਬਜੀ ਨੂੰ ਚਾਹ ਪੋਣ ਨਹੀਂ ਨਾ ਪੋਣਨਾ ਪੈਂਦਾ ਵੀ ਆਲੂ ਖਿਆ ਜੇ ਵਿੱਚੋਂ ਕਿ ਕਦਾ ਲੋਈ ਫਸ ਜੇ ਕਿਤੇ ਬਈ ਲੋਕਾਂ ਮਲੇ ਤੋ ਤੁਹਾਨੂੰ ਦਰਦ ਨਹੀਂ ਆਇਆ ਜਦੋਂ ਅੰਦਰ ਕੀਤਾ ਵੱਡਾ ਤਸਕਰ ਜਿਹੜਾ ਆਪਦੇ ਗੱਡੀ 'ਚ ਨਸ਼ੇ ਢੋਂਦਾ ਸੀ ਉਸ ਵੇਲੇ ਦੇ ਹੱਕ 'ਚ ਕੌਣ-ਕੌਣ ਆਗੇ ਆ ਸਾਰੇ ਹੀ ਆਗੇ ਬਾਬਿਓ ਚੰਨੀ ਆ ਗਿਆ ਬਿੱਟੂ ਆ ਗਿਆ ਖੈਰਾ ਆ ਗਿਆ ਬਾਜਵਾ ਆ ਗਿਆ ਕੈਪਟਨ ਅਮਰਿੰਦਰ ਆ ਗਿਆ 12 ਬਾਰੋਂ ਬਾਰੋਂ ਗਾਲਾਂ ਕੱਢਦੇ ਰਹੇ ਇਹਦਾ ਮਤਲਬ ਆਮ ਆਦੀ ਪਾਰਟੀ ਨੇ ਪ੍ਰਮਾਤਮਾ ਨੇ ਕਿੱਡੇ ਵੱਡੇ ਧੋਖੇ ਤੋਂ ਬਚਾ ਲਿਆ ਆਪਾਂ ਨਹੀਂ ਤਾਂ ਇਹ ਨਾਲ ਹੀ ਹੁੰਦੇ ਆਪਾਂ ਨੂੰ ਐ ਹੁੰਦਾ ਵੀ ਹਾਂ ਹੋ ਗਿਆ ਕੰਮ ਇਹਨਾਂ ਦਾ ਇਕੱਠਾ ਹੀ ਸੀ ਵੀਰੋ 75 25 ਦਾ ਹਾਂ ਇਹਨਾਂ ਦਾ ਸਾਫ ਤਕਾਬਦਾ ਸੀ ਹੁਣ ਬਹੁਤ ਕੁਝ ਥੈ ਹੀ ਜਾਂਦਾ ਭਾਈ ਖੰਡਾਇਆ ਹੀ ਰੇਹ ਵਾਂਗੂ ਪਿਆ ਜਦੋਂ ਇੰਨੇ ਕਿੱਥੇ ਸਾਂਭ ਲੋਗੇ ਤੁਸੀਂ ਬਹੁਤ ਕੁਝ ਥੈ ਹੀ ਜਾਂਦਾ ਲੋਕਾਂ ਦਾ ਵੀ ਹੌਸਲਾ ਵਧ ਗਿਆ ਉਹ ਵੀ ਦੱਸਣ ਲੱਗੇ ਕਹਿੰਦੇ ਕੁਝ ਇੱਥੇ ਪਿਆ ਸਮਾਨ ਜੀ ਅਸੀਂ ਕਾ ਦੱਸ ਦੋ ਕੋ ਜਿੱਥੇ ਪਿਆ ਜਿਸਕਾ ਦੱਸ ਦੋ ਇਕੱਠੇ ਕਰੀ ਜਾਨੇ ਹੁਣ ਟੋਕਰਾਂ ਭਰ ਕੇ ਸਬੂਤਾਂ ਦਾ ਅਦਾਲਤ ਦੇ ਮੂਰੇ ਮਾਨਯੋਗ ਅਦਾਲਤ ਦੇ ਮੂਰੇ ਪੇਸ਼ ਕਰਾਂਗੇ ਕਿ ਆਂ ਚੱਕੋ ਜੀ ਇਹ ਦੂ ਬਾਤੋ ਦਾ ਕੰਮ ਨਹੀਂ ਇਹਨਾਂ ਨੂੰ ਇਹ ਸੀ ਸਾਨੂੰ ਕੌਣ ਹੱਥ ਪਾਉਂਦਾ ਉਹ ਸਾਡਾ ਸਾਰਾ ਕੋਈ ਸਾਡੇ ਹੀ ਸਿਸਟਮ ਹੈ ਇਧਰੋਂ ਵੀ ਸਾਡਾ ਉਧਰੋਂ ਵੀ ਸਾਡਾ ਸਾਡੇ ਹੀ ਹੈ ਪਰ ਪ੍ਰਮਾਤਮਾ ਉਹ ਰੱਬ ਦੀ ਚੱਕੀ ਕਹਿੰਦੇ ਚੱਲਦੀ ਬਹੁਤ ਹੌਲੀ ਐ ਪਰ ਪੀਂਦੀ ਬਹੁਤ ਬਰੀਕ ਐ ਸੋ ਵੀਰੋ ਮੈਨੂੰ ਲੱਗਦਾ ਵੀ ਆ ਜਿਹੜਾ ਆਪਾਂ ਪ੍ਰੋਗਰਾਮ ਕਰ ਰਹੇ ਆ ਜੇ ਕਿਤੇ ਇਹਨਾਂ ਦੀ ਨੀਅਤ ਸੱਚੀ ਹੁੰਦੀ ਜੇ ਪੰਜਾਬ ਨੂੰ ਥੋੜਾ ਬੁਈ ਰੱਤੀ ਭਰ ਵੀ ਪਿਆਰ ਕਰਦੇ ਹੁੰਦੇ ਆਪਾਂ ਨੂੰ ਇਹੋ ਜਿਹਾ ਫੰਕਸ਼ਨ ਕਰਨੇ ਨਹੀਂ ਪੈਣੇ ਸੀ ਹੁਣ ਆਪਾਂ ਨੂੰ ਵਿਲੇਜ ਡਿਫੈਂਸ ਕਮੇਟੀਆਂ ਬਣਾਉਣੀਆਂ ਪੈ ਰਹੀਆਂ ਚਲੋ ਕਰ ਲਾਂਗੇ ਜੇ ਪੰਜਾਬ ਤੇ ਕੋਈ ਅਲਮਤ ਆਈਏ ਤਾਂ ਅਸੀਂ ਉਹਨੂੰ ਦੂਰ ਵੀ ਕਰਨਾ ਜਾਣਦੇ ਆ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ ਹੁਣ ਤੱਕ 10000 ਪਿੰਡਾਂ ਜਾ ਕੇ ਆ ਤੁਹਾਡੀਆਂ ਕਮੇਟੀਆਂ ਨੇ ਮੀਟਿੰਗਾਂ ਕਰ ਲਈਆਂ ਲੋਕ ਮੈਨੂੰ ਰੋਜ਼ ਫੋਨ ਆਉਂਦੇ ਆ ਪੰਚਾਇਤਾਂ ਦੇ ਅਸੀਂ ਵੀ ਲਿਖ ਕੇ ਦੇਣ ਨੂੰ ਤਿਆਰ ਆ ਜੀ ਮਤਾ ਪਾਤਾ ਪਿੰਡ 'ਚ ਕਿ ਅਸੀਂ ਨਹੀਂ ਵੜਨ ਦਿੰਦੇ ਕਿਸੇ ਨਸ਼ਾ ਵੇਚਣ ਵਾਲੇ ਨੂੰ ਜੇ ਸਾਡੇ ਪਿੰਡ ਦਾ ਕੋਈ ਵੇਚੂਗਾ ਅਸੀਂ ਮਗਰ ਨਹੀਂ ਜਾਂਦੇ ਅਸੀਂ ਨਹੀਂ ਜਮਾਨਤ ਕਰਾਉਂਦੇ ਇਹ ਲੋਕਾਂ ਦੀ ਲਹਿਰ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਨਹੀਂ ਬਣ ਸਕਦੀ ਕਰ ਲਾਂਗੇ ਖਤਮ ਆਪਾਂ ਭਗਤ ਸਿੰਘ ਰਾਜਗੁਰੂ ਸਗਦੇ 17 18 ਸਾਲ ਦੇ ਆਏ ਸੀਗੇ ਸੰਘਰਸ਼ ਚ ਜਾਦੀ ਜਦੋਂ ਲੋਕਾਂ ਨੂੰ ਜਾ ਕੇ ਕਹਿੰਦੇ ਸੀ ਅੰਗਰੇਜ਼ ਕੱਢਾਂਗੇ ਅਸੀਂ ਲੋਕ ਮਜ਼ਾਕ ਕਰਦੇ ਸੀ ਲਾ ਅੱਜ ਉਹ ਆਖ ਜੇ ਕੱਢ ਦੇਣਗੇ ਅੰਗਰੇਜ਼ਾਂ ਨੂੰ ਕਹੇ ਕੱਢ ਦਾਂਗੇ ਅਸੀਂ ਤੇ 23 ਸਾਲ ਦੀ ਉਮਰ ਚ ਫਾਂਸੀਆਂ ਹੋ ਗਈਆਂ ਚੰਗਾੜੀਆਂ ੜਕ ਗਈਆਂ ਪੂਰੇ ਦੇਸ਼ ਦੇ ਵਿੱਚ ਲਹਿਰ ਬਣ ਗਈ ਤੇ ਅੱਜ ਆਪਾਂ 47 ਚ ਆਜ਼ਾਦ ਹੋਏ ਭਗਤ ਸਿੰਘ ਉਹਨਾਂ ਦੇ ਮੇਲੇ ਲੱਗਦੇ ਆ ਮੇਲੇ ਉੱਥੇ ਗੁਰੂ ਸਾਹਿਬ ਨਾਲ ਲੜਾਈ ਸੀ ਔਰੰਗਜ਼ੇਬ ਦੀ ਬਹੁਤ ਵੱਡੀਆਂ ਫੌਜਾਂ ਸੀ ਉਹਦੇ ਕੋਲੇ ਇੱਧਰ ਸਵਾ ਲੱਖ ਨਾਲ ਇੱਕ ਇੱਧਰ ਵੀ ਬਹੁਤ ਸਾਰੇ ਲੋਕ ਕਹਿੰਦੇ ਸੀ ਇਹ ਲੜਾਈ ਜਿੱਤੀ ਨਹੀਂ ਜਾਣੀ ਪਰ ਗੁਰੂ ਸਾਹਿਬ ਕੋਲੇ ਸੱਚ ਸੀ ਗੁਰੂ ਸਾਹਿਬ ਕੋਲੇ ਚੰਡੀ ਦੀ ਵਾਰ ਸੀ ਗੁਰੂ ਸਾਹਿਬ ਕੋਲੇ ਖਾਲਸੇ ਦੀ ਫੌਜ ਬਣਾਈ ਹੋਈ ਸੀ ਐਸੀਆਂ ਲੜਾਈਆਂ ਲੜੀਆਂ ਸਰਬੰਸ ਬਾਰਤਾ ਫਿਰ ਵੀ ਤਲਵਾਰਾਂ ਦੇ ਮੂ ਖੁੰਡੇ ਨਹੀਂ ਹੋਏ ਵੀਰੋ ਅੱਜ ਗੁਰੂ ਸਾਹਿਬ ਨੂੰ ਸਵੇਰੇ ਸ਼ਾਮ ਨਤਮਸਤਕ ਕਰਦੇ ਆ ਉਹਨਾਂ ਦੇ ਯਾਦਗਾਰਾਂ ਤੇ ਜਾਂਦੇ ਆ ਔਰੰਗਾਬਾਦ ਜਾ ਕੇ ਦੇਖ ਲਿਓ ਔਰੰਗਜੀਤ ਦੀ ਕਬਰ ਤੇ ਕੋਈ ਦੀਵਾ ਕਰਨ ਵਾਲਾ ਨਹੀਂ ਹੈਗਾ ਪੜਾਓ ਦੀਵਾ ਕਰਨ ਵਾਲਾ ਸੱਚ ਦੀ ਜਿੱਤ ਹੋਈ ਉਹ ਸੱਚ ਦੀ ਜਿੱਤ ਹੋਈ ਹੈ ਸੱਚ ਜਿੱਤ ਹੈ ਜੀ ਸੱਚ 2022 ਚ ਮੈਂ ਕੀ ਕੀਤਾ ਮੇਰੇ ਕੋਲੇ ਮੇਰੇ ਕੋਲੇ ਕਿਹੜਾ ਕੋਈ ਪੈਸੇ ਸੀ ਮੈਂ ਕਿਹੜਾ ਕੋਈ ਕਿਸੇ ਮੰਤਰੀ ਦਾ ਜਾਂ ਕੋਈ ਵੱਡੇ ਰਾਜਨੀਤਿਕ ਘਰਾਣੇ ਚੋਂ ਆਇਆ ਆ ਆਮ ਜੇ ਘਰਾਣੇ ਚੋਂ ਆਇਆ ਸੀ ਮੈਂ ਸੱਚ ਬੋਲੀਆ